ਉਨੱਤੀ ਮਈ Sidhu ਦੀ ਬਰਸੀ ਤੋਂ ਬਾਅਦ ਗਿਆਰਾਂ ਜੂਨ ਨੂੰ Sidhu ਦਾ ਜਨਮ ਦਿਨ ਆ ਰਿਹਾ ਹੈ। ਫੈਨ ਨੂੰ ਬਹੁਤ ਹੀ ਵੇਟ ਹੈ Sidhu ਦੇ ਜਨਮ ਦਿਨ ਵਾਲੇ ਦਿਨ ਦੀ, ਕਿਉਂਕਿ ਇਸ ਦਿਨ ਹੀ Sidhu ਦੇ ਕਾਫੀ ਵੱਡੇ ਗਾਣੇ ਰਿਲੀਜ਼ ਹੋਣਗੇ। ਬਾਪੂ ਬਲਕੌਰ ਸਿੰਘ ਜੀ ਨੇ ਲਾਈਵ ਆ ਕੇ ਦੱਸਿਆ ਹੈ ਕਿ ਤਿੰਨ ਤੋਂ ਪੰਜ ਗਾਣੇ ਹੋਣਗੇ ਜੋ ਈਪੀ ਦੇ ਵਿੱਚ ਆਉਣਗੇ। ਸੋ ਇਹ ਜਿੰਨੇ ਵੀ ਗਾਣੇ ਨੇ ਸਾਰੇ ਫਰੈਸ਼ ਨੇ, ਇਸ ਦਾ ਕੋਈ ਵੀ ਪੈਰਾ ਜਾਂ ਕੋਈ ਵੀ ਲਾਈਨ ਅੱਜ ਤੱਕ ਵੀ ਲੀਕ ਨਹੀਂ ਹੋਈ ਹੈ, ਬਿਲਕੁਲ ਹੀ ਫਰੈਸ਼ ਤੇ ਨਵੇਂ ਗਾਣੇ ਨੇ। ਸੋ ਤੁਸੀਂ ਕਿੰਨੀ ਕੁ ਇਸ ਗਾਣੇ ਦੀ ਵੇਟ ਕਰ ਰਹੇ ਹੋ, ਇਸ ਐਲਬਮ ਦੀ ਕਿੰਨੀ ਵੇਟ ਕਰ ਰਹੇ ਹੋ, ਸੋ ਕਮੈਂਟ ਵਿੱਚ ਜ਼ਰੂਰ ਦੱਸਿਓ। ਨਾਲ ਦੀ ਨਾਲ ਬਾਪੂ ਬਲਕੌਰ ਸਿੰਘ ਨੇ ਕਾਫੀ ਸਾਰੇ ਸਿੰਗਰਾਂ ਨੂੰ ਚੈਲੰਜ ਵੀ ਕੀਤਾ ਹੈ, ਕਿਉਂਕਿ ਉੱਪਰੋਂ ਉੱਪਰੋਂ ਸਾਰੇ ਹੀ ਚੰਗੇ ਦਿਖਾਈ ਦਿੰਦੇ ਹਨ, ਪਰ ਅੱਜ ਵੀ ਬਹੁਤ ਸਾਰੇ ਇੰਨੇ ਹੇਟਰ ਹਨ ਸਿੰਗਰ ਕਿ ਉਹ Sidhu ਨਾਲ ਅੱਜ ਵੀ ਲੱਗਦੇ ਨੇ। ਬਾਪੂ ਦਾ ਕਹਿਣਾ ਹੈ ਕਿ ਜੇਕਰ ਤੁਸੀਂ ਇੰਨਾ ਦਮ ਰੱਖਦੇ ਹੋ ਤੇ ਉਸ ਦਿਨ ਹੀ ਆਪਣਾ ਵੀ ਪੋਸਟਰ ਇੱਕ ਸ਼ੇਅਰ ਕਰਕੇ ਦੇਖੋ ਤੇ ਦੇਖਦੇ ਹਾਂ ਕਿਸ ਦੀ ਜ਼ਿਆਦਾ ਚੜ੍ਹਾਈ ਹੁੰਦੀ ਹੈ, ਕਿਉਂਕਿ ਇਹ ਗੱਲ Sidhu ਵੀ ਕਹਿੰਦਾ ਹੁੰਦਾ ਸੀ ਕਿ ਜਿਸ ਦਿਨ ਮੈਂ ਆਪਣੇ ਗਾਣੇ ਰਿਲੀਜ਼ ਕਰਨੇ ਹੁੰਦੇ ਨੇ, ਦੂਸਰੇ ਸਿੰਗਰ ਆਪਣੀਆਂ ਡੇਟਾਂ ਨੂੰ ਅੱਗੇ ਕਰ ਲੈਂਦੇ ਨੇ। ਬਾਪੂ ਬਲਕੌਰ ਸਿੰਘ ਦਾ ਕਹਿਣਾ ਹੈ Sidhu ਦੀਆਂ ਲਾਈਨਾਂ ਦੇ ਵਿੱਚੋਂ ਕਿ ਜੱਟ ਪੂਰਾ ਕਾਇਮ ਹੈ, ਹੁਣ ਕਿਸੇ ਤੇ ਨਾ ਰਹਿਮ। ਸੋ ਜਿੰਨੇ ਵੀ ਚੰਗੇ ਲੋਕ ਬਣਦੇ ਸੀ ਉਹ ਸਾਰੇ ਬਾਪੂ ਨੂੰ ਹੁਣ ਤੱਕ ਪਤਾ ਲੱਗ ਚੁੱਕਿਆ ਹੈ। ਸੋ ਬਾਪੂ ਜੀ ਇਹ ਚੀਜ਼ ਕਹਿੰਦੇ ਹਨ ਕਿ ਹੁਣ ਕਿਸੇ ਤੇ ਵੀ ਰਹਿਮ ਨਹੀਂ ਕਰਨਾ ਹੈ, ਜਿਸ ਤਰ੍ਹਾਂ ਦੁਨੀਆ ਚੱਲੇਗੀ ਮੈਂ ਉਸੇ ਤਰ੍ਹਾਂ ਹੀ ਚੱਲਾਂਗਾ। ਸੋ Sidhu ਬਾਈ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ।